ਸ਼ਲੋਕ ਮਹੱਲਾ ਚੌਥਾ। ਗੁਰਮੁਖੀ ਅੰਤਰ ਸ਼ਾਂਤ ਹੈ, ਮਨ ਤਨ ਨਾਮ ਸਮਾਏ। ਨਾਮੋ ਚਿਤਵੈ ਨਾਮ ਪੜੈ, ਨਾਮ ਰਹੈ ਲਿਵ ਲਾਏ।
ਜਿਹੜੇ ਗੁਰਮੁਖਾਂ ਦਾ ਅੰਦਰ ਹੁੰਦਾ ਉਹ ਸ਼ਾਂਤ ਹੁੰਦਾ, ਉਹਨਾਂ ਦੇ ਅੰਦਰ ਸ਼ਾਂਤੀ ਹੁੰਦੀ ਹੈ। ਉਹਨਾਂ ਦਾ ਜਿਹੜਾ ਮਨ ਹੈ ਬਿਲਕੁਲ ਸ਼ਾਂਤ ਹੁੰਦਾ, ਕੋਈ ਭੁੱਖ ਮਾਇਆ ਦੀ ਨਹੀਂ ਹੁੰਦੀ, ਉਹਨਾਂ ਟਿਕਿਆ ਹੋਇਆ ਮਨ ਹੁੰਦਾ। ਮਨ ਤਨ ਨਾਮ ਸਮਾਏ, ਮਨ ਕਰਕੇ ਬੁੱਧੀ ਕਰਕੇ ਨਾਮ ਦੇ ਵਿੱਚ ਸਮਾਏ ਰਹਿੰਦੇ ਨੇ। ਨਾਮੋ ਚਿਤਵੈ, ਨਾਮ ਹੀ ਚਿਤਵਦੇ ਨੇ ਸਾਰਾ ਦਿਨ, ਨਾਮ ਦੀ ਉਹ ਵਿਚਾਰ ਕਰਦੇ ਨੇ ਸਾਰਾ ਦਿਨ, Gurbani ਦੀ ਵਿਚਾਰੇ ਕਰਦੇ ਨੇ। ਨਾਮ ਪੜ੍ਹੇ, ਨਾਮ ਹੀ ਪੜ੍ਹਦੇ ਨੇ। ਨਾਮ Gurbani ਪੜ੍ਹਨਾ, ਨਾਮ ਪੜ੍ਹਨਾ ਹੀ ਹੈ ਗਿਆਨ ਪੜ੍ਹਨਾ। ਗਿਆਨ ਕਰਕੇ ਪੜ੍ਹਦੇ ਨੇ ਉਹ, ਪੜ੍ਹਨ ਕਰਕੇ ਨਹੀਂ ਪੜ੍ਹਦੇ। ਮਹਿਜ਼ ਗਿਆਨ ਪ੍ਰਾਪਤੀ ਵਾਸਤੇ ਪੜ੍ਹਦੇ ਨੇ। ਜੋ ਪੜ੍ਹਦੇ ਨੇ ਉਹ ਚੋਂ ਕੀ ਸਾਨੂੰ ਮਿਲਿਆ, ਕੀ ਅਸੀਂ ਸਮਝਿਆ Gurbani ਚੋਂ, ਸਮਝਣ ਵਾਸਤੇ Gurbani ਪੜ੍ਹਦੇ ਨੇ, ਪਾਠ ਕਰਨ ਵਾਸਤੇ ਨਹੀਂ ਪੜ੍ਹਦੇ। ਮਹਿਜ਼ ਵੀ ਪਾਠ ਕਰ ਲਿਆ ਜੀ, ਪੰਜ ਬਾਣੀਆਂ ਦਾ ਮੈਂ ਪਾਠ ਕਰ ਲਿਆ, ਸਮਝ ਕੁਝ ਵੀ ਨਹੀਂ ਆਇਆ, ਐ ਨਹੀਂ ਗੱਲ। ਨਾਮ ਪੜ੍ਹਦੇ ਨੇ, ਨਾਮ ਰਹੇ ਲਿਵ ਲਾਏ, ਜੋ ਪ੍ਰਾਪਤ ਕਰ ਲਿਆ ਉਹਦੇ ਨਾਲ ਉਹਨਾਂ ਦੀ ਫਿਰ ਧਿਆਨ ਜੁੜਿਆ ਰਹਿੰਦਾ ਵੀ ਸਾਨੂੰ ਅੱਜ ਨਵੀਂ ਗੱਲ ਦਾ ਪਤਾ ਲੱਗਿਆ। ਰੋਜ਼ ਇੱਕ ਇੱਕ ਦੋ ਦੋ ਗੱਲਾਂ ਦਾ ਨਵਾਂ ਪਤਾ ਲੱਗਦਾ ਰਹਿੰਦਾ ਉਹਨਾਂ ਨੂੰ ਵੀ ਰਹਿੰਦਾ ਵੀ ਅਸੀਂ ਕੁਝ ਰੋਜ਼ ਪ੍ਰਾਪਤੀ ਕਰ ਰਹੇ ਹਾਂ, ਅੰਦਰ ਧਿਆਨ ਟਿਕਿਆ ਰਹਿੰਦਾ ਉਹਨਾਂ ਦਾ, ਤਸੱਲੀ ਰਹਿੰਦੀ ਉਹਨਾਂ ਨੂੰ। ਹਾਂਜੀ,
ਨਾਮ ਪਦਾਰਥ ਪਾਇਆ, ਚਿੰਤਾ ਗਈ ਬਿਲਾਏ।
ਜਿਹਨੇ ਨਾਮ ਪਦਾਰਥ ਪਾ ਲਿਆ ਉਹਦੀ ਚਿੰਤਾ ਦਾ ਨੇੜੇ ਤੇੜੇ ਵੀ ਨਹੀਂ ਰਹਿੰਦੀ, ਉਹ ਤਾਂ ਪਤਾ ਨਹੀਂ ਚਿੰਤਾ ਕਿੱਧਰ ਭੱਜ ਗਈ, ਲੱਭਦੀ ਉਹ ਨਹੀਂ ਫਿਰ ਚਿੰਤਾ।
ਠੀਕ।
ਹਾਂਜੀ,
ਬਿਲਾਏ ਕੀ ਹੁੰਦਾ ਜੀ?
ਬੁਲਾਏ ਮਤਲਬ ਰਫੂ ਚੱਕਰ ਹੋ ਜਾਣਾ, ਪਤਾ ਹੀ ਨਹੀਂ ਕਿੱਧਰ ਚਲੀ ਗਈ।
ਦੂਰ ਚਲੀ ਗਈ ਹੈ ਜੀ।
ਹਾਂ, ਦੂਰ ਚਲੀ ਗਈ।
ਸਤਿਗੁਰ ਮਿਲਿਆ ਨਾਮ ਉਪਜੈ, ਤ੍ਰਿਸ਼ਨਾ ਭੁਖ ਸਭ ਜਾਏ। Nanak ਨਾਮੇ ਰਤਿਆਂ, ਨਾਮੋ ਪੱਲੇ ਪਾਏ।
ਸਤਿਗੁਰ ਮਿਲਿਆ ਨਾਮ ਉਪਜੈ। ਜੇ ਸਤਿਗੁਰ ਜਿਹੜਾ ਅੰਦਰ ਆਪਣਾ ਮੂਲ ਹੈ ਉਹਦੇ ਨਾਲ ਜਾਂ ਮਿਲ ਕੇ ਰਹਿੰਦਾ ਨਾ ਮਨ ਜੀਵ, ਫਿਰ ਨਾਮ ਅੰਦਰੋਂ ਹੀ ਪੈਦਾ ਹੁੰਦਾ। ਤੇ ਕੋਹੇ ਤਾਂ ਉਪਜੈ, ਸਤਿਗੁਰ ਮਿਲਿਆ ਇੱਕ, ਜਾਂ ਸਤਿਗੁਰ ਨਾਲ ਇੱਕ ਮਿੱਕ ਹੋ ਜਾਂਦਾ, ਫਿਰ ਅੰਦਰੋਂ ਪੈਦਾ ਹੁੰਦਾ। ਜਿਵੇਂ ਬੀਜ ਦੇ ਵਿੱਚੋਂ ਹੀ ਬਿਰਛ ਪੈਦਾ ਹੁੰਦਾ ਨਾ, ਉਪਜੈ ਤ੍ਰਿਸ਼ਨਾ ਭੁੱਖ ਜਬ ਜਾਏ, ਫਿਰ ਤ੍ਰਿਸ਼ਨਾ ਭੁੱਖ ਹਮੇਸ਼ਾ ਵਾਸਤੇ ਹੀ ਚਲੀ ਜਾਂਦੀ। Nanak ਨਾਮੈ ਰਤਿਆ ਨਾਮੋ ਪੱਲੇ ਪਾਏ। ਜਿਹਨਾਂ ਨੂੰ ਨਾਮ ਦਾ ਰੰਗ ਚੜ ਜਾਂਦਾ, Nanak ਕਹਿੰਦੇ ਨੇ ਜਿਹਨੂੰ ਨਾਮ ਦਾ ਰੰਗ ਚੜ ਜਾਂਦਾ, ਨਾਮੋ ਰਤਿਆ ਨਾਮੋ ਪੱਲੇ ਪਾਏ, ਪੈਂਦਾ ਹੀ ਰਹਿੰਦਾ ਨਾਮ ਉਹਦੇ ਪੱਲੇ। ਉਹਨੂੰ ਧੁਰ ਕੀ ਬਾਣੀ ਸੁਣਦੀ ਹੋਈ ਰਹਿੰਦੀ ਹੈ, ਗਾਹਾਂ ਤੇ ਗਾਹਾਂ ਅਵਸਥਾ ਉੱਚੀ ਹੁੰਦੀ ਰਹਿੰਦੀ ਹੈ, ਰੋਜ਼ ਉੱਚੀ ਤੋਂ ਉੱਚੀ ਹੁੰਦੀ ਰਹਿੰਦੀ ਹੈ। ਭਗਵੰਤ ਵੀ ਉੱਚੇ ਤੇ ਉੱਚਾ, ਜਿੰਨਾ ਮਰਜ਼ੀ ਉੱਤੇ ਚੜੀ ਜਾਵੇ ਭਗਵੰਤ ਉੱਚਾ ਹੀ ਰਹਿਣਾ ਇਹ ਤੋਂ। ਹਾਂਜੀ,
ਮਹੱਲਾ ਚੌਥਾ। ਸਤਿਗੁਰ ਪੁਰਖ ਜੇ ਮਾਰਿਆ, ਭਰਮ ਭਰਮਿਆ ਕਰ ਛੋੜ ਗਿਆ। ਉਸ ਪਿੱਛੈ ਵੱਜੈ ਫੱਕੜੀ, ਮੂੰਹ ਕਾਲਾ ਆਗੇ ਭਇਆ।
ਸਤਿਗੁਰ ਪੁਰਖ ਜੇ ਮਾਰਿਆ ਜਾਂ ਸਤਿਗੁਰ ਪੁਰਖ ਨੇ ਮਾਰਿਆ ਨਾ ਭਰਮ ਨੂੰ, ਭਰਮ ਫਿਰ ਛੁੱਡੇ ਗਿਆ ਵਾ। ਭਰਮ ਸਤਿਗੁਰ ਪੁਰਖ ਨੇ ਐਸੀ ਮਾਰ ਮਾਰੀ ਭਰਮ ਤੇ, ਐਸੀ ਲੈਟ ਮਾਰੀ ਭਰਮ ਤੇ, ਐਸੀ ਰੋਸ਼ਨੀ ਪਾਈ ਭਰਮ ਤੇ, ਭਰਮ ਵਿਚਾਰਾ ਕਿਤੇ ਲੱਭਿਆ ਹੀ ਨਹੀਂ, ਛੱਡੇ ਗਿਆ। ਉਹਨੇ ਕਿਹਾ ਇਹ ਘਰ ਛੱਡੇ ਜਾਓ ਹੁਣ।
ਭਰਮ ਭਰਮਿਆ ਘਰ ਛੋੜ ਗਿਆ, ਇਹ ਕਿਹੜਾ ਘਰ ਛੋੜ ਗਿਆ ਜੀ?
ਜਿਹੜਾ ਭਰਮ ਦੇ ਵਿੱਚ ਭਰਮਿਆ ਹੋਇਆ ਸੀ ਨਾ ਮਨ, ਉਹ ਤ੍ਰਿਕੁਟੀ ਛੱਡ ਗਿਆ, ਆਪਣਾ ਘਰ ਛੱਡ ਆਇਆ।
ਅੱਛਾ ਜੀ,
ਉਹ ਤ੍ਰਿਕੁਟੀ 'ਚ ਭਰਮੇ ਆ ਨਾ, ਭਰਮ ਕਰਕੇ ਤ੍ਰਿਕੁਟੀ ਜਾਂਦਾ ਸੀ, ਉੱਥੋਂ ਛੱਡ ਕੇ ਕਹਿੰਦੇ ਫਿਰ ਛੱਡਿਆ ਆਇਆ ਉੱਥੋਂ ਉੱਥੋਂ ਹਾਂ, ਹਿਰਦੇ 'ਚ ਆ ਗਿਆ।
ਹਿਰਦੇ ਚ ਆ ਗਿਆ। ਠੀਕ ਹੈ ਜੀ, ਹਿਰਦੇ ਚ ਆ ਕੇ ਇਹ ਬਸ ਫਿਰ ਸਥਿਰ ਹੋ ਗਿਆ ਜੀ।
ਹਾਂ, ਉਹ ਤਾਂ ਫਿਰ ਫੱਕੜ ਹੋ ਗਿਆ ਇੱਥੇ ਆ ਕੇ।
ਉਸ ਪਿੱਛੇ ਵੱਜੈ ਫੱਕੜੀ, ਮੂੰਹ ਕਾਲਾ ਆਗੇ ਭਇਆ।
ਜਿਹੜਾ ਮੂੰਹ ਕਾਲਾ ਸੀਗਾ ਉਹ ਫੱਕੜ ਹੋ ਗਿਆ। ਅੱਗੇ ਕਰ ਲਿਆ, ਅੱਗੇ ਗੱਲ ਹੋ ਗਿਆ ਨਾ, ਅੱਗੇ ਅੱਗੇ ਜਿਵੇਂ ਉਹ ਪੁਲਿਸ ਵਾਲੇ ਅੱਗੇ ਕਰ ਲੈਂਦੇ ਨੇ, ਅੱਗੇ ਲਾ ਲਿਆ ਮਨ, ਹੁਣ ਮਨ ਕਾਬੂ ਕਰ ਲਿਆ, ਬਸ ਵਿੱਚ ਆ ਗਿਆ। ਜਿਹੜਾ ਕਾਲਾ ਮੂੰਹ ਸੀ ਜਾਂ ਤੇ ਰੋਸ਼ਨੀ ਪਈ, ਪਤਾ ਲੱਗਿਆ ਵੀ ਤੇਰੇ 'ਚ ਗਿਆਨ ਕੁਛ ਵੀ ਨਹੀਂ ਹੈਗਾ।
ਅੱਛਾ ਜੀ, ਇਹਨਾਂ ਨੇ ਜਿਹੜੇ ਅਰਥ ਕੀਤੇ ਮੈਂ ਉਹ ਪੜ੍ਹ ਦਿੰਦਾ। ਜਿਸ ਨੂੰ ਸਤਿਗੁਰੂ ਪੁਰਖ ਨੇ ਮਾਰ ਦਿੱਤਾ, ਉਹ ਭਰਮ ਵਿੱਚ ਭਟਕਦਾ ਹੋਇਆ ਆਪਣਾ ਘਰ ਛੋੜ ਕੇ ਬਾਹਰ ਚਲਾ ਗਿਆ।
ਸਤਿਗੁਰੂ ਨੇ ਭਰਮ ਥੋੜੀ ਪਾਇਆ, ਤਾਂ ਭਰਮ ਕੱਢਿਆ ਮਾਰਿਆ। ਜੇ ਮਨ ਮਰਿਆ ਤਾਂ ਉਹਦਾ ਭਰਮ ਛੁੱਟਿਆ। ਚਲੋ ਇਹਨਾਂ ਨੇ ਜਿਹੜਾ ਕੋ ਕਰ ਲਿਆ ਠੀਕ ਹੈ।
ਕਿਉਂਕਿ ਉਹ ਅਗਲੀ ਅਗਲੀ ਜਿਹੜੀ ਪੰਕਤੀ ਉਹ ਥੋੜੀ ਜਿਹੀ ਭੁਲੇਖਾ ਪਾਉਂਦੀ ਹੈ, ਉਸ ਪਿੱਛੇ ਵੱਜੇ।
ਆਹੋ ਭੁਲੇਖਾ ਉਹ ਇਸੇ ਕਰਕੇ ਉਹਨਾਂ ਨੇ ਅਰਥ ਕਰ ਲਿਆ ਨਾ ਦੂਏ ਪਾਸੇ।
ਹਾਂਜੀ
ਅੱਗੇ ਅੱਗੇ ਲਾ ਲੈਣਾ, ਜਿਵੇਂ ਅੱਗੇ ਦੇਖੋ ਨਾ, ਜਿਹੜੀ ਫੌਜ ਹਾਰ ਜਾਂਦੀ ਹੈ ਜਾਂ ਮਨ ਹਾਰ ਮੰਨਦਾ ਫਿਰ ਅੱਗੇ ਅੱਗੇ ਹੋ ਲੈਂਦਾ ਵਿਚਾਰਾ, ਹਾਰ ਮੰਨ ਕੇ ਅੱਗੇ ਅੱਗੇ ਹੀ ਹੋਣਾ ਫਿਰ ਉਹਨੇ।
ਹਾਂਜੀ, ਠੀਕ ਹੈ। ਉਸ ਅਰਲ ਬਰਲ ਮੋਹ ਨਿਕਲੈ, ਨਿਤ ਝੱਗੂ ਸੁੱਟਦਾ ਮੂਆ।
ਉਦੋਂ ਪਹਿਲੀ ਅਵਸਥਾ ਕੀ ਸੀ? ਉਹਦੇ ਪਹਿਲਾਂ ਤਾਂ ਉਹ ਮੂੰਹ ਚੋਂ ਝੱਗ ਸੁੱਟਦਾ ਸੀ। ਜਿੰਨਾ ਚਿਰ ਉਹ ਮਨਮੁਖ ਸੀ ਓਨਾ ਚਿਰ ਉੱਠ ਫੁੱਟ ਬੋਲਦਾ ਸੀ ਮਨ, ਓਨਾ ਚਿਰ ਅੱਗੋਂ ਪੁੱਠਾ ਬੋਲਦਾ ਸੀ, ਐਂ ਕਹੋ ਮੂੰਹ ਚੋਂ ਝੱਗੋ ਸੁੱਟਦਾ ਸੀ। ਜਿਹੜਾ ਮੂੰਹ ਦੇ ਹੁਣ ਲੱਗ ਕੇ ਤੁਰ ਪਿਆ ਆਰਾਮ ਨਾਲ, ਸੁੱਟਦਾ ਮੂਆ, ਸੁੱਟਦਾ ਸੁੱਟਦਾ ਹੀ ਮਰਿਆ ਝੱਗ। ਓਨਾ ਚਿਰ ਝੱਗ ਸੁੱਟੀ ਗਿਆ ਜਿੰਨਾ ਚਿਰ ਮਰ ਨਹੀਂ ਗਿਆ, ਹਾਰ ਮੰਨ ਨਹੀਂ ਗਿਆ, ਓਨਾ ਚਿਰ ਲੜਦਾ ਰਿਹਾ, ਮੂਹਰੇ ਜਵਾਬ ਕਰਦਾ ਰਿਹਾ। ਪਰ ਜਦ ਮਰ ਗਿਆ ਫੇਰ ਕੀ ਜਵਾਬ ਕਰਨਾ? ਦੇਖੋ ਜਿਹੜੀ ਪਹਿਲੀ ਪੰਕਤੀ ਹੈ ਨਾ, ਸਤਿਗੁਰ ਨੇ ਜਿਹੜਾ ਮਾਰਿਆ, ਜੇ ਤਾਂ ਸਤਿਗੁਰ ਨੇ ਮਾਰਿਆ ਉਹਦਾ ਤਾਂ ਹੋਇਆ ਕਲਿਆਣ ਏ। ਹੁਣ ਗਾਹਾਂ ਕਲਿਆਣ ਵਾਲੀ ਅਵਸਥਾ ਹੀ ਚੱਲੂਗੀ। ਸਤਿਗੁਰ ਮਾਰ ਕੇ ਨਰਕਾਂ 'ਚ ਨਹੀਂ ਲੈ ਕੇ ਜਾਂਦਾ।
ਅੱਛਾ ਜੀ।
ਫਿਰ ਤਾਂ ਜੇ ਪਹਿਲਾਂ ਮਰਨ ਕਬੂਲ ਵਾਲੀ ਗੱਲ ਹੈ, ਅਸੀਂ ਮਰਨ ਕਬੂਲ ਕਰ ਲਿਆ, ਫਿਰ ਤਾਂ ਨਰਕਾਂ ਚਲੇ ਗਏ ਸੀ। ਸਾਰੀ ਫਿਲਾਸਫੀ ਉਲਟਾਉਣੀ ਪੈ ਜੂ ਇੱਥੇ ਆਪਾਂ ਨੂੰ, ਜੋ ਪਿੱਛੇ ਕਰਕੇ ਆਏ।
ਪਹਿਲੀ ਪੰਕਤੀ ਤੋਂ ਬਾਅਦ ਜਦੋਂ ਦੂਸਰੀ ਪੰਕਤੀ ਸ਼ੁਰੂ ਹੁੰਦੀ ਹੈ, ਉਹ ਸ਼ਾਇਦ ਇਹ ਦੱਸਦੀ ਹੈ ਵੀ ਆਹ ਉਹਦੀ ਹਾਲਤ ਸੀ ਪਹਿਲਾਂ, ਕਿ ਜਿੱਥੇ ਉਹ ਜਾਏ ਤਿੱਥੇ ਉਹ ਝੂਠਾ ਕੂੜ ਬੋਲੇ, ਕਿਸੇ ਨਾ ਭਾਵੇ। ਹੁਣ ਇਹ ਕਿਹਨੂੰ ਕਹਿ ਰਹੇ ਆ ਉਹ?
ਪਹਿਲਾਂ ਉਹਦੀ ਵਿਰੋਧ ਕਰਦਾ ਤਾਂ ਮਰਨ ਤੋਂ ਪਹਿਲਾਂ ਦੀ ਹਾਲਤ ਇਹ ਸੀ, ਮਰਨ ਤੋਂ ਪਹਿਲਾਂ ਵੀ ਝੱਗ ਸੁੱਟਦਾ ਰਿਹਾ ਉਹ, ਮਰ ਕੇ ਹੀ ਝੱਗ ਸੁੱਟਣ ਦੇ ਹਟਿਆ, ਚੁੱਪ ਕੀਤਾ।
ਚੁੱਪ ਕਰਨਾ ਮਰਨਾ ਹੁੰਦਾ, ਜਿੰਨਾ ਚਿਰ ਬੋਲਦਾ ਮਨ ਓਨਾ ਚਿਰ ਝੱਗੇ ਸੁੱਟਦਾ। ਇਹ ਆਦਾ ਚੁੱਪ ਕਰ ਜਵੇ, ਬੋਲੂ ਤਾਂ ਇਹ ਉਲਟੀ ਉਹ ਬੋਲੀ ਬੋਲਦਾ ਬੋਲਦਾ ਜਿੰਨਾ ਚਿਰ।
ਠੀਕ ਹੈ, ਪਰ ਇਹ ਹੁਣ ਫਿਰ ਐਂ ਲੱਗਦਾ ਹੈ।
ਬਿਲਕੁਲ ਠੀਕ ਹੈ ਨਾ ਤੁਸੀਂ, ਲੱਗਦਾ ਐਵੇਂ ਹੀ ਹੈ।
ਫੱਕੜੀ ਕੀ ਹੁੰਦਾ ਜੀ? ਫੱਕੜੀ ਉਸ ਪਿੱਛੇ ਵੱਜੇ ਫੱਕੜੀ, ਮੂੰਹ ਕਾਲਾ ਅੱਗੇ ਪਿਆ।
ਜਦ ਅੱਗੇ ਅੱਗੇ ਹੋ ਗਿਆ ਫਿਰ ਤਾਂ ਫੱਕੜ ਹੋ ਗਿਆ, ਉਹ ਫੱਕੜੀ ਹੈ, ਫਿਰ ਫੱਕੜੀ ਵੱਜਦਾ, ਫਿਰ ਉਹਨੂੰ ਫੱਕੜ ਕਹਿੰਦੇ ਨੇ। ਜਿਹੜਾ ਹਾਰ ਮੰਨਿਆ ਮਰਿਆ ਹੋਇਆ ਮਨ ਹੈ, ਉਹਨੂੰ ਨਹੀਂ ਬੁਰਾ ਕਿਹਾ ਹੋਇਆ।
ਇਹ ਕਹਿੰਦੇ ਫੱਕੜੀ ਨੂੰ ਬਦਨਾਮੀ ਦੀ ਡੋਂਡੀ।
ਨਹੀਂ ਨਹੀਂ, ਅੰਤ ਹੋਏ ਸੁਰਗਾਮੀ ਮਾਰੇ ਦੇਵਤਾ, ਚੰਡੀ ਦੀ ਵਾਰ ਚ ਹੈ। ਜਿਹੜੇ ਸੁਰਗਗਾਮੀ ਨੇ ਜੋ ਮਾਰ ਸਤਿਗੁਰ ਨੇ ਜਿਹੜੇ ਮਾਰਤੇ, ਸਤਿਗੁਰ ਦੇਵਤਾ ਹੈ, ਸਤਿਗੁਰ ਜਾਗਤਾ ਹੈ ਦੇਵ, ਫੂਲੀ ਮਾਲਣੀ ਹੈ ਉਹ। ਅੰਤ ਹੋਏ ਸੁਰ ਹੋਏ ਸੁਰਗਾਮੀ ਮਾਰੇ ਦੇਵਤਾ, ਜਿਹੜੇ ਦੇਵਤਾ ਨੇ ਮਾਰ ਦਿੱਤੇ, ਜਿਹੜੇ ਦੇਵਤਾ ਦੇ ਸਾਹਮਣੇ ਲੜ ਕੇ ਮਰ ਗਏ, ਲੜਦੇ ਲੜਦੇ ਮਰ ਗਏ, ਹਾਰ ਮੰਨ ਗਏ, ਉਹ ਤਾਂ ਸੁਰਗ ਦੇ ਕੰਮ ਹੀ ਹੁੰਦੇ ਨੇ। ਇਹਨੂੰ ਵੀ ਫਿਰ ਸਾਨੂੰ ਬਦਲਣਾ ਪੈ ਜਾਊਗਾ, ਨਹੀਂ ਫਿਰ ਕੰਟਰੋਵਰਸੀ ਆ ਜਾਊਗੀ ਸਾਡੇ ਕੋਲ।
ਵਿਚਾਰਨ ਕੇ
ਹਾਂ ਹਾਂ, ਬੜਾ ਬੜਾ ਖਤਰਨਾਕ ਹੈ, ਇੱਥੋਂ ਘੁਮਾ ਕੇ ਮਾਰੀ ਹੋਈ ਹੈ, ਪਤਾ ਨਹੀਂ ਲੱਗਿਆ ਜਾ ਘੁੰਮਣੀ ਹੈ, ਐ ਘੁਮਾ ਘੁਮਾ ਮਾਰੀਆਂ ਹੋਈਆਂ ਨੇ ਬਹੁਤ, ਇਹ ਬਿਲਕੁਲ ਸਲਿੱਪ ਹੋ ਜਾਂਦੀ ਹੈ ਗੱਲ।
ਕਿੱਥੋਂ ਗੱਲ ਬਦਲ ਰਹੀ ਹੈ?
ਦੋਵੇਂ ਪੱਖ ਦਿਖਾਏ ਨੇ, ਬਦਲ ਨਹੀਂ ਰਹੀ। ਉਹ ਜਿਹੜਾ ਬੰਦਾ ਸੀ ਜਿੰਨਾ ਚਿਰ ਬੋਲਦਾ ਰਿਹਾ ਓਨਾ ਚਿਰ ਝੱਗ ਸੁੱਟਦਾ ਰਿਹਾ, ਜਿੰਨਾ ਚਿਰ ਮਨ ਬੋਲੂਗਾ ਵਿਰੋਧ ਕਰੂਗਾ। ਉਹ ਜਿਹੜੇ ਹੁਕਮ ਦਾ ਵਿਰੋਧ ਕਰਦੇ ਨੇ, Gurbani ਦਾ ਵਿਰੋਧ ਕਰਦੇ ਨੇ, ਉਹਨਾਂ ਦੇ ਅੰਦਰ ਆਪਣੀ ਮਨਮਤ ਹੈ।
ਕਿੱਥੋਂ ਬਦਲ ਕਿੱਥੋਂ ਰਹੀ ਹੈ ਗੱਲ? ਸਤਿਗੁਰ ਪੁਰਖ ਜੇ ਮਾਰਿਆ,
ਉਹੀ ਆਦਮੀ ਹੈ, ਦੋ ਮਿੰਟ ਪਹਿਲਾਂ ਉਹ ਮੰਨਦਾ ਨਹੀਂ, ਦੋ ਮਿੰਟ ਬਾਅਦ ਮੰਨ ਗਿਆ, ਜਾਂ ਮੰਨ ਗਿਆ ਉਹ ਦੇਵਤਾ ਹੋ ਗਿਆ, ਜਿੰਨਾ ਚਿਰ ਮੰਨਦਾ ਨਹੀਂ ਸੀ ਓਨਾ ਚਿਰ ਰਾਖਸ਼ ਸੀ।
ਪਰ ਪਹਿਲਾਂ ਤਾਂ ਇੱਥੇ ਤਾਂ ਮੰਨਣ ਦੀ ਗੱਲ ਸ਼ੁਰੂ ਹੋ ਗਈ, ਉਸ ਤੋਂ ਬਾਅਦ ਫਿਰ ਦੂਈ ਸ਼ੁਰੂ ਹੋਈ ਹੋਈ ਹੈ। ਐਂ ਹੈ,
ਉਹ ਦੂਈ ਅਵਸਥਾ ਦੱਸੀ ਹੋਈ ਹੈ, ਸ਼ੁਰੂ ਨਹੀਂ ਹੋਈ ਹੈ। ਮਰਨ ਤੋਂ ਪਹਿਲਾਂ ਉਹਨੇ ਮਰ ਗਿਆ ਲਿਖਿਆ ਨਾ, ਆ ਦੇਖੋ ਮੂਆ ਮੂਆ ਲਫ਼ਜ਼ ਜਿਹੜਾ ਵਰਤਿਆ ਹੈ, ਝੱਗ ਸੁੱਟਦਾ ਹੀ ਮਰਿਆ ਉਹ, ਮਰਨ ਵੇਲੇ ਤੇ ਹੀ ਝੱਗ ਸੁੱਟੀ ਹੈ। ਇਹ ਹੈ ਗੱਲ, ਜਿੰਨਾ ਚਿਰ ਮਰ ਨਹੀਂ ਗਿਆ ਝੱਗ ਸੁੱਟਣ ਤੇ ਹਟਿਆ ਵੀ ਹੈ ਨਹੀਂ।
ਨਹੀਂ, ਉਹ ਤਾਂ ਗੱਲ ਠੀਕ ਹੈ, ਤੁਸੀਂ ਪਿੱਛੋਂ ਆਓ ਨਾ। ਪਹਿਲਾਂ ਉਹ ਪੁਰਖ ਪੁਰਖ ਤੇ ਸਿਆਰੀ ਕਿਉਂ ਲਾਈ ਹੈ? ਸਤਿਗੁਰ ਪੁਰਖ ਜੇ ਮਾਰਿਆ,
ਸਤਿਗੁਰ ਪੁਰਖ ਨੇ ਜਿਹੜਾ ਮਾਰਿਆ,
ਭਰਮ ਭਰਮਿਆ ਘਰ ਛੋੜ ਗਿਆ।
ਜਿਹੜਾ ਭਰਮ ਦੇ ਵਿੱਚ ਭਰਮਿਆ ਹੋਇਆ ਸੀ, ਉਹ ਆਪਣਾ ਜਿਹੜਾ ਘਰ ਸੀ ਜਿੱਥੇ ਜਾ ਕੇ ਝੱਗ ਸੁੱਟਦਾ ਸੀ, ਉਹ ਘਰ ਛੱਡਤਾ ਉਹਨੇ, ਤ੍ਰਿਕੁਟੀ ਛੱਡਤੀ। ਘਰ 'ਚ ਭਰਮ ਪੈਦਾ ਹੁੰਦਾ ਸੀ, ਉਹ ਘਰ ਛੱਡਤਾ।
ਠੀਕ ਹੈ, ਸਤਿਗੁਰ ਪੁਰਖ ਜੇ ਮਾਰਿਆ ਕਹਿਣ ਦਾ ਭਾਵ ਵੀ ਸਤਿਗੁਰ ਪੁਰਖ ਨੇ ਜਦੋਂ ਗਿਆਨ ਦੇ ਨਾਲ, ਗਿਆਨ ਦੀ ਸ਼ਕਤੀ ਨਾਲ ਮਾਰਿਆ, ਮਾਰਿਆ ਤਾਂ ਗਿਆਨ ਨਾਲ।
ਜਿਹੜਾ ਮਾਰ ਦਿੱਤਾ, ਹਾਂ ਚਲੋ ਸਤਿਗੁਰ ਨੇ ਬਾਣ ਚੋਂ ਪਾਇਆ ਇੱਕ ਲੱਗਦੀ ਭੋਏ ਮਿਲ ਗਿਆ, ਭੋਏ ਮਿਲ ਗਿਆ ਲਫ਼ਜ਼ ਹੈ, ਪਰਿਆ ਕਰੇ ਝੂਠ। ਹੁਣ ਮਰਿਆ ਕਿੱਥੇ ਜਾ ਕੇ ਹੈ? ਹਿਰਦੇ ਜਾ ਕੇ ਮਰਿਆ ਉਹ, ਉਤੋਂ ਡਿੱਗ ਡਿੱਗਿਆ ਥੱਲੇ ਆ ਕੇ ਉਹ ਹਿਰਦੇ 'ਚ।
ਅੱਛਾ ਜੀ, ਪਰ ਫਿਰ ਜਦੋਂ ਉਸ ਪਿੱਛੇ ਵੱਜੇ ਫੱਕੜੀ, ਇੱਥੋਂ ਫਿਰ ਕੀ ਸ਼ੁਰੂ ਹੋ ਰਿਹਾ ਹੁਣ ਦੁਬਾਰਾ?
ਉਹਦੇ ਬਾਅਦ ਮਰੇ ਤੇ ਬਾਅਦ ਉਹ ਫੱਕੜ ਵੱਜਦਾ ਉਹੀ
ਪਰ ਅੱਗੇ ਤਾਂ ਕਹਿੰਦੇ ਮੂੰਹ ਕਾਲਾ ਅੱਗੇ ਪਿਆ।
ਜਿਹਦਾ ਮੂੰਹ ਕਾਲਾ ਤਾਂ ਅੱਗੇ ਅੱਗੇ ਲੱਗ ਲਿਆ। ਉਹ Guru ਦੇ ਅਨੁਸਾਰ ਚੱਲ ਪਿਆ ਉਹ।
ਜਿਵੇਂ ਕਿਸੇ ਨੂੰ ਅੱਗੇ ਲਾ ਲਈਦਾ, ਹਾਰ ਮੰਨਣ ਵਾਲਾ ਅੱਗੇ ਲੱਗ ਜਾਂਦਾ। ਫਿਰ Guru ਦੀ ਗੱਲ ਕਰਦਾ ਹੁਣ ਉਹ, ਹਮ ਕੂਕਰ ਤੇਰੇ ਦਰਬਾਰ ਭੌਂਕੇ ਆਗੇ ਬਦਨ ਪਸਾਰ। ਉਹ ਇਹਦੇ ਦਰਬਾਰ ਦਾ ਕੂਕਰ ਬਣ ਜਾਂਦਾ, ਆਪਣੇ ਆਪ ਨੂੰ ਅੱਗੇ ਰੱਖ ਕੇ, ਆਪਣਾ ਸਰੀਰ ਅੱਗੇ ਰੱਖ ਕੇ ਭੌਂਕਦਾ, ਜਿਵੇਂ ਉਹ ਬੁਲਾਉਂਦਾ ਉਵੇਂ ਬੋਲਦਾ। ਉਹ ਜਿਹੜਾ ਫਿਰ ਦੁੱਖ ਸੁੱਖ ਹੈ ਆਪਣੇ ਸਰੀਰ ਤੇ ਸਹਿੰਦਾ, ਦੇਗ ਚ ਇਸ ਨੂੰ ਵਾਲਿਆ ਜਾਂਦਾ।
ਠੀਕ ਹੈ।
ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ, ਆਪ ਵਟਣ ਆਪੇ ਖਬਰ ਜਲ ਕੋ ਖਬਰ ਨਾ ਦੇ। ਪਹਿਲਾਂ ਆਪ ਸੜਦਾ ਉਹ, ਮੂਹਰੇ ਦਾ ਮਤਲਬ ਇਹ ਹੈ, ਜਦ ਅੱਗ ਜਲਦੀ ਹੈ ਦੁੱਧ ਨੂੰ ਨਹੀਂ ਖਬਰ ਦਿੰਦਾ, ਅੱਗੇ ਹੈ ਉਹ।
ਅੱਛਾ, ਹੁਣ ਅੱਗੇ ਚੱਲੀਏ ਨਾ, ਅੱਗੇ ਕਹਿੰਦੇ ਆ ਉਸ ਉਸ ਅਰਲ ਬਰਲ ਮੂੰਹੋਂ ਨਿਕਲ ਆਈ।
ਹਾਂ,
ਇਹਦਾ ਮਤਲਬ ਹੁਣ ਕੌਣ ਕਿਹਦੇ ਮੂੰਹ ਅਰਲ ਬਰਲ ਨਿਕਲ ਰਹੀ ਹੈ ਹੁਣ?
ਪਹਿਲਾਂ ਅਲ ਬਲ ਨਿਕਲਦੀ ਸੀ ਜਿਹਦੇ ਮੂੰਹ ਤੋਂ ਅਲ ਬਲ ਪਹਿਲਾਂ, ਜੇ ਹੁਣ ਤਾਂ ਮੂੰਹ ਨਹੀਂ ਰਿਹਾ ਉਹਦਾ, ਹੁਣ ਤਾਂ ਮਨਮੁਖ ਸੀ, ਜਿੰਨਾ ਚਿਰ ਮਨਮੁਖ ਸੀ ਮੂੰਹ ਸੀਗਾ, ਅਲ ਬਲ ਨਿਕਲਦੀ ਸੀ, ਹੁਣ ਤਾਂ ਉਹਦਾ ਮੂੰਹ ਹੀ ਨਹੀਂ ਰਿਹਾ। ਜਿੰਨਾ ਚਿਰ ਮੂੰਹ ਹੈ ਅਲ ਬਲ ਨਿਕਲੂਗੀ, ਜੇ ਗੁਰਮੁਖ ਹੋ ਗਿਆ ਤਾਂ ਮੂੰਹ ਬੰਦ ਹੋ ਗਿਆ ਉਹਦਾ। ਦੇਖੋ ਜਿੰਨਾ ਚਿਰ ਮਨਮੁਖ ਉਹਦਾ ਮੂੰਹ ਹੈਗਾ, ਜਾਂ ਗੁਰਮੁਖ ਹੋ ਗਿਆ ਉਹਦਾ ਮੂੰਹ ਬੰਦ ਹੋ ਗਿਆ।
ਠੀਕ ਹੈ ਜੀ। ਨਿੱਤ ਝੱਗੂ ਸੁੱਟਦਾ ਮੂਆ।
ਹਾਂ, ਝੱਗੂ ਸੁੱਟਦਾ ਮਰੇ, ਜਿਹੜਾ ਅਲ ਬਲ ਨਿਕਲਦਾ ਨੇ, ਮੂੰਹ ਤੋਂ ਪਹਿਲਾਂ ਅਲ ਬਲ ਨਿਕਲਦਾ ਸੀ ਨਾ,
ਠੀਕ ਹੈ ਜੀ।
ਜਦ ਮੂੰਹ ਬੰਦ ਹੋ ਗਿਆ ਝੱਗ ਵੀ ਬੰਦ ਹੋ ਗਈ।
ਅੱਛਾ ਜੀ।
ਬੜਾ ਔਖਾ ਸੀਗਾ ਇਹ ਮਸਲਾ, ਤੁਸੀਂ ਠੀਕ ਕਹਿੰਦੇ ਹੋ। ਉਹਨਾਂ ਨੇ ਵੀ ਬੇਬਸੀ ਨੂੰ ਅਰਥ ਕੀਤੇ ਨੇ ਉਲਟੇ, ਪਰ ਜੇ ਇੱਥੋਂ ਅਰਥ ਉਹ ਪਲਟਾ ਦਈਏ ਸਾਰੀ ਫਿਲਾਸਫੀ ਪੜ ਜੂ ਆਪਣੀ, ਪਿੱਛੋਂ ਪਿੱਛੇ ਨਾਲ ਜੁੜਨੀ ਨਹੀਂ ਗੱਲ ਇਹ।
ਹਾਂਜੀ।
ਇਹ ਤਾਂ ਟੈਸਟ ਲਿਆ ਸਾਡਾ ਵੀ ਇਹਨਾਂ ਨੂੰ ਸਮਝ ਵੀ ਆ ਗਈ, ਇਹ ਤੋਂ ਉਲਟੇ ਰਾਹ ਪੈ ਜਾਣਗੇ ਕਿ ਨਹੀਂ ਪੈਣਗੇ। ਵੀ ਜੇ ਤਾਂ ਸਮਝੇ ਹੋਏ ਨੇ ਫਿਰ ਤਾਂ ਉਲਟੇ ਰਾਹ ਪੈਂਦੇ ਨਹੀਂ, ਜੇ ਕੱਚਾ ਤਾਂ ਉਲਟੇ ਰਾਹ ਅਰਥ ਕਰ ਜਾਣੇ ਨੇ ਇਹਨਾਂ ਨੇ। ਇਹ ਤਾਂ ਹੁਣ ਅਸੀਂ ਦੇਖਣਾ ਵੀ ਰਾਹ ਤਾਂ ਪੜ ਗਿਆ ਸਾਡੀ, ਇੱਥੇ ਲਾਈਨ ਪੜ ਜੂਗੀ। ਹਾਂਜੀ
ਵੇਖੋ ਭਾਈ ਵਡਿਆਈ ਹਰ ਸੰਤੋ ਸੁਆਮੀ ਆਪਣੇ ਕੀ, ਜੈਸਾ ਕੋਈ ਕਰੈ ਤੈਸਾ ਕੋਈ ਪਾਵੈ।
ਹਾਂ, ਦੇਖ ਲਓ ਇੱਥੇ ਆ ਕੇ ਗੱਲ ਮੁਕਾ ਦਿੱਤੀ। ਇਹ ਜਿਹੜੀ ਵਡਿਆਈ ਹੈ ਦੇਖ ਲਓ, ਉਸ ਬੰਦੇ ਨੂੰ ਵਡਿਆਈ ਮਿਲ ਜਾਂਦੀ ਹੈ ਜਿਹੜਾ ਝੱਗ ਸਿੱਟਦਾ ਦੀ ਵਿਰੋਧ ਕਰਦਾ ਸੀ। ਇਹ ਕਿਹਦੀ ਵਡਿਆਈ ਹੈ? ਇਹ ਵਡਿਆਈ ਇਹਦੀ ਨਹੀਂ ਹੈਗੀ, ਸਵਾਮੀ ਆਪਣੇ ਦੀ ਵਡਿਆਈ ਹੈ। ਸਵਾਮੀ ਨੇ ਬੰਦ ਕੀਤਾ, ਤੂੰ ਬੰਦ ਕਰ ਲੈ, ਚੁੱਪ ਕਰ ਜਾ, ਉਹੀ ਫਿਰ ਭਗਤ ਹੋ ਜਾਂਦਾ। ਜਦ ਮੂੰਹ ਬੰਦ ਕਰਤਾ, ਅੱਲ ਬੱਲ ਬੋਲਣ ਤੇ ਹਟ ਗਿਆ, ਹਾਰ ਮੰਨ ਲਈ Gurbani ਦੇ ਸਾਹਮਣੇ, ਉਹੀ ਭਗਤ ਭਗਤ ਜਾਂਦਾ। ਫਿਰ ਸੱਚੇ ਮਾਰਗ ਜਾਂ ਚੱਲਦਾ ਉਸਤਤ ਕਰੇ ਜਾਨ। ਪਹਿਲਾਂ ਤਾਂ ਮਾਰਗ ਚੱਲਦਾ ਨਾ ਝੂਠੇ ਭਰਮ ਦੇ ਵਿੱਚ, ਜਾਂ ਸੱਚੇ ਮਾਰਗ ਰਸਤਾ ਬਦਲ ਲੈਂਦਾ, ਮੂਹਰੇ ਹੋ ਜਾਂਦਾ Guru ਦੇ, Guru ਵਾਲੇ ਰਾਹ ਚੱਲਦਾ। ਫਿਰ Guru ਜਿਵੇਂ ਚੱਲਦਾ ਉਵੇਂ ਚੱਲਦਾ, ਜਿਉਂ ਤੂੰ ਚਲਾਏ ਤੇ ਮੈਂ ਚੱਲਣਾ ਸੁਆਮੀ। ਬਹੁਤ ਚੱਲਦੇ ਨੇ ਆਪਣੇ ਮੂਹਰੇ ਹੁੰਦੇ ਨੇ, ਘੋੜਾ ਚੱਲਦਾ ਤਾਂਗੇ ਨੂੰ ਮੂਹਰੇ ਚੱਲਦਾ, ਪਰ ਜਿਵੇਂ ਮਾਲਕ ਚਲਾਉਂਦਾ ਪਿੱਛੇ ਬੈਠਾ ਉਵੇਂ ਚੱਲਦਾ। ਹਾਂਜੀ
ਇਹ ਬ੍ਰਹਮ ਵਿਚਾਰ ਹੋਵੈ ਦਰ ਸਾਚੈ, ਅੱਗੋ ਦੇ ਜਨ Nanak ਆਖ ਸੁਣਾਵੇ।
ਦੇਖੋ ਕਹਿੰਦੇ ਜੈਸਾ ਕੋਈ ਕਰੇ ਤੈਸਾ ਕੋ ਪਾਵੈ। ਜੇ ਉਹ ਝੱਗ ਸਿੱਟਦਾ ਸੀ ਉਦੋਂ ਮਨਮੁਖ ਸੀ, ਜੇ ਉਹ Guru ਵਾਲਾ ਹੋ ਗਿਆ, ਮੂੰਹ ਬੰਦ ਕਰ ਲਿਆ, ਫਿਰ ਉਹੀ ਗੁਰਮੁਖ ਹੋ ਗਿਆ। ਉਹ ਮਨਮੁਖ ਹੀ ਗੁਰਮੁਖ ਬਣ ਜਾਂਦਾ।
ਨੈਗੇਟਿਵ ਪੋਜ਼ਿਟਿਵ ਬਣ ਜਾਂਦਾ। ਦੇਖੋ ਕਹਿੰਦੇ ਵਡਿਆਈ ਕਿਹਦੀ ਹੈ? ਸਤਿਗੁਰ ਆਪਣੇ ਦੀ ਵਡਿਆਈ ਹੈ। ਉਹਨੇ ਕੀ ਬਣਾਤਾ? ਉਹਨੇ ਲੋਹੇ ਨੂੰ ਸੋਨਾ ਬਣਾਤਾ। ਇਹ ਬ੍ਰਹਮ ਵਿਚਾਰ ਹੈ, ਇਹ ਬ੍ਰਹਮ ਵਿਚਾਰ ਹੋਵੋ ਦਰ ਹੋਵੇ ਦਰ ਸਾਚੇ। ਦੇਖੋ ਕਿੱਡੀ ਗੱਲ ਕਹਿਤੀ, ਕਹਿੰਦੇ ਇਹਨੂੰ ਤੁਸੀਂ ਕੋਈ ਮਾਮੂਲੀ ਗੱਲ ਨਾ ਸਮਝਿਓ, ਬ੍ਰਹਮ ਵਿਚਾਰ ਦੀ ਗੱਲ ਕੀਤੀ ਹੈ ਅਸੀਂ, ਮੇਰੀ ਉਹ ਬ੍ਰਹਮ ਵਿਚਾਰ ਦੀ ਗੱਲ ਹੈ। ਇਸ ਕਰਕੇ ਔਖੀ ਸੀ ਗੱਲ ਇਹ, ਬ੍ਰਹਮ ਵਿਚਾਰ ਸੀ ਇਹ। ਅੱਗੋਂ ਤੇ ਜਨ Nanak ਆਖ ਸੁਣਾਵੇ, Nanak ਨੇ ਤਾਂ ਸਿਰਫ ਉਹਨੂੰ ਦੱਸੀ ਹੈ ਵੀ ਐਸਾ ਕੁਝ ਹੋ ਰਿਹਾ ਦਰਗਾਹ ਦੇ ਵਿੱਚ। ਆਦਮੀ ਨੂੰ ਐਸਾ ਜਦ ਪੜ੍ਹਦਾ ਹੈ, ਜੇ ਕੋਈ Gurbani ਨੂੰ ਮੰਨਦਾ ਹੈ ਤਾਂ ਉਹ ਕੀ ਬਣ ਜਾਂਦਾ? ਨਰਕੀ ਜੀਵ ਜਿਹੜਾ ਹੈਗਾ ਉਹ ਅਵਿਨਾਸ਼ੀ ਰਾਜ ਦਾ ਮਾਲਕ ਬਣ ਜਾਂਦਾ। ਕਿੱਡੀ ਬੜੀ ਪਦਵੀ ਮਿਲ ਗਈ ਸਿਰਫ ਮੰਨ ਲੈਣ ਨੂੰ। ਮੰਨੇ ਕੀ ਗਤੀ ਕਹੀ ਨਾ ਜਾਏ। ਇਹ ਦਰਗਾਹ ਦੇ ਵਿੱਚੋਂ ਇਹ ਇਹ ਏਦਾਂ ਕਰ ਰਹੇ ਆ ਦਰਗਾਹ ਵਾਲੇ, ਏਦਾਂ ਬਦਲ ਰਹੇ ਨੇ ਜੀਵਾਂ ਨੂੰ, ਇੰਨੀ ਵਡਿਆਈ ਦੇ ਰਹੇ ਨੇ, ਜਿਹੜਾ ਮੰਨ ਜਾਂਦਾ ਉਹਨੂੰ ਐਡੀ ਵਡਿਆਈ ਦੇ ਦਿੰਦੇ ਨੇ, ਮਿਲ ਜਾਂਦੀ ਹੈ। ਹਾਂਜੀ,
ਪੌੜੀ। ਗੁਰ ਸੱਚੇ ਬੱਧਾ ਥੇਹ ਰਖਵਾਲੇ ਗੁਰ ਦਿੱਤੇ, ਪੂਰਨ ਹੋਈ ਆਸ ਗੁਰ ਚਰਣੀ ਮਨ ਰਤੇ।
ਗੁਰ ਸੱਚੇ ਨੇ ਇਹ ਜਿਹੜਾ ਥੇ ਸੀ, ਥੇ ਹੁੰਦਾ ਹੈ ਕੋਈ ਜਿੱਥੇ ਉਹ ਪੁਰਾਣਾ ਪਿੰਡ ਢੱਠਾ ਹੋਵੇ ਉਹਨੂੰ ਥੇ ਕਹਿੰਦੇ ਨੇ। ਆ ਜਿਹੜਾ ਸੰਸਾਰ ਹੈ ਇੱਕ ਥੇ ਦੇ ਨਿਆਈ ਹੋਈ ਹੈ, ਸਰੀਰ ਵੀ ਸਾਡਾ ਥੇ ਦੇ ਨਿਆਈ ਹੋਈ ਹੈ, ਮਿੱਟੀ ਦੀ ਪੰਡੇ ਹੈ। ਇਹ ਥੇ ਜਿਹੜਾ ਬੱਧਾ ਹੈ, ਸਾਨੂੰ ਬੰਨ ਕੇ ਸਰੀਰ ਦਿੱਤਾ ਹੋਇਆ ਨਾ ਤੱਤਾਂ ਦਾ, ਇਹ ਥੇ ਹੀ ਹੈ। ਰਖਵਾਲੇ ਦਿੱਤੇ ਆਪਾਂ ਜਿਹੜੇ ਜੀਵ ਆ ਰਖਵਾਲੇ ਆ ਇਹਦੇ ਥੇ ਤੇ ਹੋਰ ਕੀ ਆ।
ਰਖਵਾਲੇ ਗੁਰ ਦਿੱਤੇ।
ਹਾਂ, ਗੁਰ ਨੇ ਰਖਵਾਲੇ ਹੀ ਦਿੱਤੇ ਨੇ, ਗੁਰ ਤੋਂ ਹੀ ਪੈਦਾ ਹੋਇਆ ਹੈ ਜੀਵ ਆਤਮਾ। ਜੀਵ ਆਤਮਾ ਦਾ ਰਖਵਾਲਾ ਹੀ ਹੈ ਥੇ ਦਾ, ਹੋਰ ਕੀ ਹੈ ਸਰੀਰ ਦਾ, ਕੀ ਉਹ ਕਰਦੇ ਆਪਾਂ, ਆਪਣਾ ਤਾਂ ਹੈ ਨਹੀਂ। ਦੇਖੋ ਰਖਵਾਲਾ ਹੁੰਦਾ, ਮਾਲਕ ਨਹੀਂ ਹੁੰਦਾ ਰਖਵਾਲਾ। ਹਾਂ, ਰਖਵਾਲਾ ਨੌਕਰੇ ਹੁੰਦਾ।
ਠੀਕ ਹੈ ਜੀ।
ਹਾਂ, ਆਪਾਂ ਰਖਵਾਲਾ ਰੱਖ ਨਹੀਂ ਦਿੰਦੇ, ਫਸਲ ਮਾਲਕ ਦੀ ਹੈ, ਰਖਵਾਲਾ ਰੱਖਿਆ ਹੋਇਆ।
ਤੇ ਇਸ ਸਰੀਰ ਦੇ ਸਰੀਰ ਨੂੰ ਇੱਥੇ ਕਿਹਾ ਹੈ ਜੀ।
ਇਹ ਘਰ ਹੈ, ਢੱਠ ਗਿਆ ਥੇ ਹੋ ਗਿਆ, ਇਹਦਾ ਕੀ ਹੈ, ਅੱਜ ਵੀ ਥੇ ਹੈ, ਕੱਲ ਨੂੰ ਵੀ ਥੇ ਹੈ।
ਠੀਕ ਹੈ ਜੀ। ਪੂਰਨ ਹੋਈ ਆਸ ਗੁਰ ਚਰਣੀ ਮਨ ਰਤੇ।
ਤੇ ਆ ਥੇ ਦੇ ਵਿੱਚ ਰਹਿੰਦਾ ਰਹਿੰਦਾ ਹੀ ਆਸ ਜਿਹੜੀ ਹੈ ਗੁਰਚਰਨਾਂ ਦੀ ਪੂਰੀ ਹੋ ਜਾਂਦੀ ਹੈ ਜੇ ਮਨ ਰੰਗਤ ਵਿੱਚ ਰੰਗਿਆ ਜਾਵੇ। ਜੇ ਨਾਮ ਦਾ ਰੰਗ ਚੜ ਜਾਵੇ ਤਾਂ ਇਹਦੀ ਕੀਮਤ ਪੈ ਗਈ ਥੇ ਦੀ, ਲਾਹਾ ਹੋ ਗਿਆ। ਜੇ ਨਾ ਹੋਇਆ ਤਾਂ ਥੇ ਤਾਂ ਹੈ, ਉਹ ਥੇ ਨੇ ਤਾਂ ਥੇ ਹੀ ਰਹਿਣਾ ਭਾਈ। ਇਹ ਤਾਂ ਅੱਜ ਵੀ ਢੇਹਾ, ਕੱਲ ਨੂੰ ਵੀ ਢੇਹਾ। ਕੋਈ ਥੇ ਤੇ ਬੈਠਾ ਹੋਵੇ, ਬੈਠਾ ਰਹੇ ਕਿੰਨਾ ਚਿਰ ਬੈਠਾ ਰਹੂਗਾ।
ਠੀਕ ਹੈ ਜੀ।
ਜਿਨ੍ਹਾਂ ਨੂੰ ਗੁਰਚਰਨਾਂ ਦਾ ਰੰਗ ਚੜ ਗਿਆ ਉਹਨਾਂ ਦੀ ਆਸ, ਉਹ ਜਿਹੜੀ ਆਸ ਲੈ ਕੇ ਆਏ ਤੇ ਨਾ, ਜਨਮ ਹੋਇਆ ਸੀ ਸਰੀਰ 'ਚ ਨਾਲ ਜੁੜੇ, ਤੇ ਉਹਨਾਂ ਦੀ ਉਹ ਆਸ ਪੂਰੀ ਹੋ ਗਈ। ਜਿਸ ਉਹ ਬਖਰ ਕੋ ਲੈਣ ਤੋਂ ਆਇਆ, ਜਿਹੜੀ ਚੀਜ਼ ਲੈਣ ਆਇਆ ਤਾਂ ਉਹ ਲੈ ਕੇ ਚਲਿਆ ਗਿਆ ਸੌਦਾ। ਰਾਮ ਨਾਮ ਸੰਤਾਂ ਪਾਇਆ।
ਗੁਰ, ਇਹ ਸਾਰਾ ਗੁਰ ਜਿੱਥੇ ਵੀ ਆ ਰਿਹਾ ਇੱਥੇ ਹੁਣ ਬਹੁਤਾ ਸਿਹਾਰੀ ਨਾਲ ਹੀ ਆ ਰਿਹਾ। ਗੁਰ ਕਿਰਪਾਲ ਬੇਅੰਤ ਅਵਗੁਣ ਸਭ ਹੱਤੇ।
ਹਾਂ, ਸਤਿਗੁਰ ਦੀ ਦੀ ਜਿਹੜੀ ਕਿਰਪਾ ਹੈ ਇਹਦੇ ਨਾਲ ਉਹ ਤਾਂ ਬੇਅੰਤ ਕਿਰਪਾ ਉਹਦੀ ਤਾਂ ਬੇਅੰਤ। ਅਵਗੁਣ ਸਭ ਹੱਤੇ, ਸਾਰੇ ਔਗਣ ਉਹਨੇ ਹੱਤਿਆ ਮਾਰ ਦਿੱਤੇ, ਖਤਮ ਕਰਤੇ, ਨਸ਼ਟ ਕਰਤੇ। ਐਸੀ ਕਿਰਪਾ ਕੀਤੀ, ਇੰਨੀ ਕਿਰਪਾ, ਵੱਡੀ ਕਿਰਪਾ ਹੈ ਸਤਿਗੁਰ ਦੀ ਕਿ ਸਾਰੇ ਹੀ ਔਗਣ ਔਗਣ ਛੱਡੇ ਹੀ ਨਹੀਂ ਕੋਈ। ਮੂੜੇ ਗਵਾਤਾ ਔਗਣਾਂ ਦਾ, ਹੱਤੇ ਹੱਤਿਆ ਕਰ ਦਿੱਤੀ, ਮਾਰ ਦਿੱਤੇ।
ਗੁਰ ਆਪਣੀ ਕਿਰਪਾ ਧਾਰ ਆਪਣੇ ਕਰ ਲਿੱਤੇ।
ਐਸੀ ਕਿਰਪਾ ਗੁਰੂ ਨੇ ਆਪਣੀ ਕੀਤੀ, ਆਪਣਾ ਹੀ ਕਰ ਲਿਆ, ਆਪਣਾ ਹੀ ਬਣਾ ਲਿਆ। ਦੇਖੋ ਜੋ ਪਿੱਛੇ ਕਹਿ ਕੇ ਆਇਆ, ਇਹ ਪੌੜੀ ਦੇ ਵਿੱਚ ਉਹ ਸਮਾਪਤ ਕਰਤੀ ਗੱਲ।
Nanak ਸਦ ਬਲਹਾਰ ਜਿਸ ਗੁਰ ਕੇ ਗੁਣ ਇੱਤੇ।
ਜਿਹੜੇ ਗੁਰਦੇਵ ਚ ਇੰਨੇ ਗੁਣ ਨੇ, ਜਿਹੜੇ ਸਤਿਗੁਰ ਚ ਇੰਨੇ ਗੁਣ ਹੋਣ, ਉਹ ਤੋਂ Nanak ਤਾਂ ਸਦਾ ਹੀ ਬਲਿਹਾਰ ਜਾਂਦਾ ਐਸੇ ਗੁਰ। ਹਾਂ ਬਲ ਬਲ ਜਾਈ, ਉਹ ਤੇ ਸਦਾ ਹੀ ਬਲਿਹਾਰ ਜਾਂਦਾ Nanak ਵਿੱਚ ਇੰਨੇ ਗੁਣ ਹੋਣ, ਗੁਣ ਇੱਥੇ ਇੰਨੇ। ਹਾਂਜੀ,
ਇੱਥੇ ਸਤਾਈਵੀਂ ਪੌੜੀ ਸਮਾਪਤੀ ਹੈ ਜੀ।